ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਨਾਲ। ਦੋਸਤੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਤੇ ਆਏ ਨਾ ਆਏ ਦਿਨ ਕੁਝ ਨਾ ਕੁਝ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਸਿੱਧੂ ਮੂਸੇਵਾਲੇ ਦੀ ਮਾਤਾ ਨੇ ਪਾਈ ਭਾਵੁਕ ਹੋ ਕੇ ਪੋਸਟ, ਲਿਖਿਆ, ਦਰਦ ਘਟਿਆ ਨਹੀਂ ਹੈ ਪੁੱਤ, ਅੱਜ ਵੀ ਮੈਂ ਤਿੰਨ ਸਾਲ ਪਹਿਲਾਂ ਤੈਨੂੰ ਖੋਣ ਬਾਅਦ ਜਿਹੜੇ ਹਾਲਾਤ ਵਿੱਚ ਸੀ, ਅੱਜ ਵੀ ਉਸੇ ਤਰ੍ਹਾਂ ਹੀ ਹਾਂ। ਬਸ ਮੇਰੀ ਜ਼ੁਬਾਨ ਨੇ, ਮੇਰੀ ਆਤਮਾ ਨੇ ਹੁਣ ਬਿਆਨ ਕਰਨਾ ਛੱਡ ਦਿੱਤਾ ਹੈ, ਕਿਉਂਕਿ ਜਿੰਨਾ ਅਸੀਂ ਬਿਆਨ ਕਰਿਆ ਓਨਾ ਹੀ ਕੁਝ ਲੋਕਾਂ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ ਹੈ। ਇਸ ਲਈ ਪੁੱਤ, ਹੁਣ ਸਿਰਫ ਤੇ ਸਿਰਫ ਅਕਾਲ ਪੁਰਖ ਅੱਗੇ ਗੁਹਾਰ ਲਗਾਉਣ ਤੋਂ ਬਿਨਾਂ ਅਸੀਂ ਦੁਨੀਆ ਤੋਂ ਅਸੀਂ ਦੁਨੀਆ ਤੇ ਕਾਨੂੰਨ ਤੇ ਉਮੀਦਾਂ ਰੱਖਣੀਆਂ ਛੱਡ ਦਿੱਤੀਆਂ ਹਨ। ਕਾਸ਼ ਦੁਨੀਆ ਸਾਡੀ ਵੈਰੀ ਨਾ ਬਣਦੀ, ਅੱਜ ਤੂੰ ਸਾਡੇ ਵਿੱਚ ਹੁੰਦਾ, ਅਸੀਂ ਤਿੰਨੋਂ ਇਕੱਠੇ ਹੁੰਦੇ। ਜੇਕਰ ਤੁਸੀਂ ਸਾਡੇ ਚੈਨਲ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਇੱਦਾਂ ਦੀਆਂ ਵੀਡੀਓ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।